क्या मौसम आया है।
Good morning.
ਸਾਰਿਆਂ ਨੂੰ ਤੇ ਅੱਧਾ ਘੰਟਾ ਹੋ ਗਿਆ ਮੈਨੂੰ ਇਹ ਸਾਈਕਲਿੰਗ ਕਰਦੀ ਨੂੰ। ਅੱਧਾ ਘੰਟਾ ਹੀ ਕਰੀ ਆ, ਵੈਸੇ ਮੈਂ ਘੰਟਾ ਕਰ ਲੈਂਦੀ ਹੁੰਦੀ ਆ। ਤੇ ਸਾਰਿਆਂ ਨੂੰ ਪਿਆਰ ਭਰੀ ਸੋ ਅੱਧਾ ਘੰਟਾ ਮੈਨੂੰ ਹੋ ਗਿਆ ਸਾਈਕਲਿੰਗ ਕਰਦੀ ਨੂੰ, ਮੈਂ ਘੰਟਾ ਕਰਦੀ ਹੁੰਦੀ ਆ, ਪਰ ਅੱਜ ਮੇਰਾ ਮੂਡ ਨਹੀਂ ਹੈਗਾ। ਤੇ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਆ ਕਰੋ, ਤੇ ਜੇ ਨਹੀਂ ਲਾਈਕ ਕਰਨਾ ਤਾਂ ਮੇਰੇ ਚੈਨਲ ਨੂੰ ਪਲੀਜ਼ ਨਾ ਖੋਲਿਆ ਕਰੋ। ਹੁਣ ਅੱਗੇ ਗੱਲ ਕਰਦੇ ਹਾਂ, ਠੀਕ ਹੈ ਜੀ। ਅੱਜ ਥੋੜੀ ਕਰ ਹੋਇਆ, ਅੱਜ ਐਕਸਰਸਾਈਜ਼ ਜ਼ਿਆਦਾ ਨਹੀਂ ਕਰ ਹੋਈ। ਅੱਜ ਨਾ ਜਿਹੜਾ ਬਾਰਿਸ਼ ਵਾਲਾ ਮੌਸਮ ਉਹ ਵੀ ਮੈਂ ਤੁਹਾਨੂੰ ਦਿਖਾਨੀ ਆ। ਤੇ ਕੋਈ ਆਇਆ ਹੋਇਆ ਹੈ, ਗੈਸ ਕਰੋ ਕੌਣ ਕੌਣ ਹੋ ਸਕਦਾ? ਗਾਇਸ, ਕੋਈ ਆਇਆ ਹੋਇਆ, ਠੀਕ ਆ, ਤੇ ਦਿਖਾਉਣੇ ਮਿਲਾਉਣੇ ਤੁਹਾਨੂੰ। ਟਾਟਾ ਠਾ, ਇਹ ਹੈ ਹਮਾਰੀ ਪ੍ਰਿਆ ਪ੍ਰਿਆ ਸਿਸਟਰ, ਵੱਡੀ ਸਿਸਟਰ, ਵੱਡੀ ਭੈਣ ਜੀ, ਦੀਦੀ ਜੀ। ਤੋ ਮੇਰੀ ਦੀਦੀ ਕੱਲ ਆਏ ਸੀ ਮੇਰੀ ਦੀਦੀ, ਤੇ ਅੱਜ ਦੁੱਧ ਵਾਲਾ ਨਹੀਂ ਆਇਆ ਸਾਡਾ ਹੈ। ਬਸ ਇਹ ਥੋੜਾ ਜਿਹਾ ਪਿਆ ਸੀ, ਉਹ ਅਸੀਂ ਦੋਨੇ ਭੈਣਾਂ ਨੇ ਚਾਹ ਬਣਾ ਕੇ ਪੀ ਲਈ। ਹੁਣ ਇੱਕ ਵਾਰ ਤਾਂ ਪੀ ਲਈ ਚਾਹ। ਹੁਣ ਦੇਖੋ ਬਾਰਿਸ਼ ਦਾ ਮੌਸਮ ਆ ਤੇ ਹੁਣ
ਚਾਹ ਬਿਨਾਂ ਕਿਹੜਾ ਗੁਜ਼ਾਰਾ।
ਚਾਹ ਬਿਨਾਂ ਗੁਜ਼ਾਰਾ ਨਹੀਂ। ਔਰ ਦੀਦੀ ਕਹੀ ਜਾਂਦੀ ਚਾਹ ਪਿਲਾ ਦੇ, ਮੈਂ ਕਿਹਾ ਹੁਣ ਮੈਂ ਕਿੱਥੇ ਜਾਵਾਂ, ਬਾਹਰ ਵੀ ਪਾਣੀ ਭਰਿਆ ਹੋਇਆ ਹੈ ਕਿੰਨਾ, ਹਨਾ। ਤੇ ਹੁਣ ਸਾਰ ਲੈਂਦੇ, ਕੋਈ ਨਹੀਂ, ਸ਼ਾਮ ਤੱਕ ਕੋਈ ਇੰਤਜ਼ਾਮ ਕਰ ਲੈਂਦੀ ਆ ਮੈਂ, ਕੋਈ ਨਹੀਂ, ਕੋਈ ਨਹੀਂ। ਆਪਾਂ ਰਾਖੀ ਨੂੰ ਫੋਨ ਕਰਦੇ ਆ ਉਹਨਾਂ ਨੂੰ ਤੇ ਪੁੱਛ ਲੈਂਦੇ ਆ ਦੁੱਧ ਦੱਧ ਦਾ। ਦੁੱਧ ਵਾਲੀ ਬਾੜੀ ਆਖੀ ਹੋਈ। ਤੁਹਾਨੂੰ ਪਤਾ ਕਿ ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਆ ਕਿ ਜਿਹੜਾ ਦੁੱਧ ਵਾਲੇ ਬਾਈ ਜੀ ਉਹ ਵੀ ਨਹੀਂ ਆ ਪਾ ਰਹੇ, ਹਨਾ, ਕਿਉਂਕਿ ਅੱਗੇ ਵਿੰਟਰ ਸੀਜ਼ਨ ਦੀ ਬਾਰਿਸ਼ ਹੈ ਤੇ ਫਿਰ ਚਾਹ ਵੀ ਪੀਣੀ ਜ਼ਰੂਰੀ ਆ, ਹਨਾ। ਸੋ ਦੀਦੀ ਮੇਰੇ ਕੱਲ ਆਏ ਸੀ, ਕੱਲ ਅਸੀਂ ਸ਼ਾਪਿੰਗ ਕਰ ਲਈ ਸੀ ਤੇ ਸ਼ਾਪਿੰਗ 'ਚ ਕੀ ਲਿਆਂਦਾ ਉਹ ਵੀ ਦੱਸ ਦਿੰਦੇ ਆ। ਤੇ ਆ ਤਾਂ ਦੀਦੀ ਨੇ ਹੁਣ, ਦੀਦੀ ਨੂੰ ਮੇਰੀ ਨੂੰ ਸਿਲਾਈਆਂ ਦਾ ਸ਼ੌਂਕ ਨਾ, ਜਿਵੇਂ ਮੈਨੂੰ ਵਲੋਗਿੰਗ ਦਾ ਸ਼ੌਂਕ ਆ। ਹੁਣੇ ਅਸੀਂ ਪਹਿਲਾਂ ਇਹੀ ਗੱਲਾਂ ਕਰਦੇ ਸੀ ਕਿ ਜੇ ਅੱਛਾ ਦੀਦੀ, ਅੱਛਾ ਮੈਨੂੰ ਐਂ ਦੱਸੋ ਵੀ ਅਗਰ ਤੁਹਾਨੂੰ ਸਿਲਾਈਆਂ ਦਾ ਸ਼ੌਂਕ ਨਾ ਹੁੰਦਾ ਫਿਰ ਤੁਸੀਂ ਕੀ ਕਰਦੇ, ਹਨਾ?
ਬਸ ਆਲੇ ਦੁਆਲੇ ਦੀਆਂ ਗੱਲਾਂ ਮਾਰਦੀ ਸੁਣਦੀ।
ਆਹ ਫਿਰ ਆਲੇ ਦੁਆਲੇ ਲਾ ਦਿੰਦੇ ਹੈ।
ਹੋਰ ਕਿਆ।
ਤੁਸੀਂ ਸੁਣਿਆ ਕਿ ਦੀਦੀ ਨੇ ਕੀ ਕਿਹਾ? ਮੈਂ ਦੀਦੀ ਨੂੰ ਪੁੱਛਿਆ ਵੀ ਅਗਰ ਤੁਹਾਨੂੰ ਸਿਲਾਈਆਂ ਦਾ ਸ਼ੌਂਕ ਨਾ ਹੁੰਦਾ ਫਿਰ ਤੁਸੀਂ ਹਨਾ,
ਇੱਧਰ ਦੀ ਉੱਧਰ, ਉੱਧਰ ਦੀ ਇੱਧਰ।
ਆਹ ਕੰਮ ਤਾਂ ਬਹੁਤ ਮਾੜਾ, ਆਹ ਕੰਮ ਠੀਕ ਆ ਵੈਸੇ, ਹਨਾ।
ਨਹੀਂ, ਉਹੀ ਫੜਨਾ ਸੀ ਬਸ, ਇੱਧਰ ਦੀ ਉੱਧਰ, ਉਹੀ ਜ਼ਿਆਦਾ ਪਪੂਲਰ ਹੁੰਦਾ ਬੰਦਾ।
ਹਾਂ, ਜਿਹੜਾ ਵਿਹਲੇ ਬੰਦੇ ਦਾ ਕੰਮ ਕਹਿੰਦੇ ਨੇ, ਵਿਹਲੇ ਬੰਦੇ ਦਾ ਸ਼ੈਤਾਨ ਵਾਲਾ ਦਿਮਾਗ ਹੁੰਦਾ ਨਾ, ਤੋ ਵਧੀਆ ਮੇਰੀ ਆਪਣਾ ਦੀਦੀ ਮੈਂ ਆਪਣੇ ਆਪ ਨੂੰ ਬਿਜੀ ਰੱਖਦੀ ਹਾਂ।
ਹੂੰ।
ਤੇ ਦੀਦੀ ਅਸੀਂ ਨਾ ਕੱਲ ਪਤਾ ਸ਼ਾਪਿੰਗ ਕਰੀ ਆ, ਕੀ ਕੀ ਲੈ ਕੇ ਆਏ ਆ, ਉਹ ਵੀ ਦਿਖਾ ਦਿੰਦੇ ਆ। ਉਹ ਇੱਕ ਆ ਲੈ ਕੇ ਆਏ, ਦੇਖੋ। ਤੇ ਇੱਕ ਆ ਲੈ ਕੇ ਆਏ ਆ।
ਕੱਢ ਕੇ ਨਾ ਦਿਖਾ ਹੁਣ।
ਨਹੀਂ ਦਿਖਾਣੇ?
ਨਹੀਂ।
ਪੱਕਾ?
ਹੋਰ ਕਿਆ।
ਬਾਈ ਬਾਈ ਦੀਦੀ ਦੀ ਹੈਗੀ ਨਹੀਂ ਇਜਾਜ਼ਤ ਦਿਖਾਣੇ ਦੀ, ਔਰ ਬਿਨਾਂ ਇਜਾਜ਼ਤ ਤੋਂ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ।
ਪੁਰਾਣੇ ਹੋ ਜਾਣੇ ਦੇਖ ਕੇ।
ਐ ਤਾਂ ਦਾਦੀ ਕੀ ਆ
ਸੂਟ ਹੈ ਗਰਮੀਆਂ ਦੇ।
ਗਾਇਜ਼, ਗਰਮੀਆਂ ਤੇ ਗਰਮੀਆਂ ਹਲੇ ਆਉਣੀਆਂ, ਇਹਨੂੰ ਐਡਵਾਂਸ ਵਿੱਚ ਸੂਟ ਜਿਹੜੇ ਰਿਆਉਣ ਦੇ ਜਿਹੜੇ ਹੁੰਦੇ ਆ ਨਾ, ਤਾਂ ਸਾਨੂੰ ਐਡਵਾਂਸ 'ਚ ਮਿਲ ਗਏ ਸੀ ਵੀ ਹਾਂ ਵੀ ਚਲੋ ਥੋੜਾ ਘੱਟ ਰੇਟ 'ਚ ਮਿਲ ਗਏ ਸੀ। ਸੋ ਦੀਦੀ ਨੇ ਫਿਰ ਇੰਨੇ ਸੂਟ ਲੈ ਲਏ ਆ, ਔਰ ਮੇਰੀ ਦੀਦੀ ਨੇ ਕਿਹਾ ਕਿ ਇਹਨੂੰ ਬਿਲਕੁਲ ਨਹੀਂ ਦਿਖਾਉਣਾ ਹੈਗਾ, ਤੇ ਹੁਣ ਆਪਾਂ ਇਹਨੂੰ ਨਹੀਂ ਦਿਖਾਉਂਦੇ, ਠੀਕ ਹੈ।
ਹੂੰ
ਇਹ ਆਹ ਤਾਂ ਦਿਖਾ ਦਿਓ, ਆਹ ਦਿਖਾ ਦਿਓ, ਆਹ ਦਿਖਾ, ਇਹਦੀ ਪਰਮਿਸ਼ਨ ਮਿਲ ਗਈ।
ਹੂੰ ਹੂੰ ਹੂੰ
ਔਰ ਜਿਹੜਾ ਇਹ ਇੱਕ ਮਿੰਟ, ਇੱਕ ਮਿੰਟ ਫੜਾਈ ਮਾੜਾ ਜਿਹਾ, ਪਲੀਜ਼ ਗਿਵ ਮੀ। ਦੇਖੋ ਜੀ ਦੋਸਤੋ, ਇਹ ਰਾਤ ਲਾਇਆ ਸੀ, ਕੱਲ ਸ਼ਾਮ ਨੂੰ ਉੱਨ ਲਿਆਂਦੀ ਸੀ ਆਹ। ਤੇ ਤੁਹਾਨੂੰ ਪਤਾ ਵੀ ਇਹ ਕਿਹਦਾ ਬੁਣ ਹੋ ਰਿਹਾ ਹੈ? ਇਹ ਮੇਰੇ ਜੀਜਾ ਜੀ ਦਾ ਬੁਣ ਹੋ ਰਿਹਾ ਹਨਾ।
ਹੂੰ।
ਤੇ ਇਹ ਉੱਨ ਰਾਤ ਲਿਆਂਦੀ ਸੀ। ਸਵੈਟਰ ਹੈ ਕਿ ਜੈਕਟ ਕੀ ਹੈ?
ਸਵੈਟਰ।
ਹਾਂ, ਸਵੈਟਰ ਹੈ। ਤੇ ਜਿਹੜੇ ਮੇਰੇ ਜੀਜਾ ਜੀ ਹੈ ਨਾ, ਉਹ ਨਾ ਜਿਹੜੇ ਉਹ ਦੂਸਰੇ ਸਵੈਟਰ ਹੁੰਦੇ ਨਾ ਜਿਹੜੇ ਕੀ ਬਣੇ ਬਣਾਏ ਹਨਾ, ਰੈਡੀਮੇਡ, ਹਾਂ, ਜਿਹੜੇ ਮੇਰੇ ਜੀਜਾ ਜੀ ਨਾ ਰੈਡੀਮੇਡ ਸਵੈਟਰ ਬਿਲਕੁਲ ਨਹੀਂ ਪਾਉਂਦੇ ਹੈਗੇ, ਜੋ ਮੇਰੀ ਦੀਦੀ ਬੁਣ ਕੇ ਦਿੰਦੀ ਆ ਉਹੀ ਪਾਉਂਦੇ ਆ, ਠੀਕ ਆ।
ਰੈਡੀਮੇਡ।
ਤੇ ਆਹ ਰਾਤ ਸ਼ੁਰੂ ਕੀਤਾ ਸੀ, ਔਰ ਇਹ ਦੇਖੋ ਇਹਦੀ ਬੁਣਤੀ ਵੀ ਬਹੁਤ ਸੋਹਣੀ ਬਣਾਈ ਜਾ ਰਹੀ ਹੈ। ਜਦੋਂ ਇਹ ਸਵੈਟਰ ਪੂਰਾ ਹੋ ਜਾਊਗਾ ਨਾ, ਤੇ ਜਿਹੜੇ ਇੱਕ ਮਿੰਟ ਹੋਰ ਹੈ ਨਾ, YouTube family ਮੇਰੇ ਦੀਦੀ ਨੂੰ ਨਾ ਸਿਲਾਈਆਂ ਦੇ ਨਾਮ ਨਾਲੇ ਜਾਣਦੇ, ਕਿਉਂਕਿ ਜਦੋਂ ਵੀ ਇਹਨਾਂ ਨੇ ਆਉਣਾ ਤਾਂ ਇਹ ਸਿਲਾਈਆਂ ਬੁਣਨੀ ਹੈ ਤੇ ਮੈਂ ਉਹਨਾਂ ਦਾ ਵਲੌਗ ਸ਼ੂਟ ਕਰਨਾ ਹੈ। ਲਓ ਜੀ, ਆਪਣਾ ਕੰਮ ਕੰਟੀਨਿਊ ਕਰੋ, ਤਾਂ ਮੈਂ ਗਾਈਜ਼ਾਂ ਨੂੰ ਆਪਣੇ ਨੂੰ ਉਹਨੂੰ ਦਿਖਾ ਦਵਾਂ, ਹੈ ਨਾ।
ਹੂੰ।
ਸੋ ਦੋਸਤੋ, ਆਹ ਉੱਨ ਕਿਹਦੇ ਵਾਸਤੇ ਦੱਸਣਾ ਨਹੀਂ ਹੈ ਨਾ, ਹਾਂ, ਇਹ ਵੀ ਇੱਕ ਸਰਪ੍ਰਾਈਜ਼ ਆ, ਤੋ ਆਪਾਂ ਨੇ ਨਹੀਂ ਦੱਸਣਾ ਹੈਗਾ ਕਿਹਦਾ ਵਾਸਤੇ।
ਨੋ।
ਇਹ ਵੀ ਮੇਰੀ ਸਿਸਟਰ ਜੀ ਨੇ, ਭੈਣ ਜੀ ਨੇ ਮੇਰੀ ਨੇ ਕਿਸੇ ਲਈ ਬੁਣਨਾ ਹੈ, ਪਰ ਕਿਹਦੇ ਲਈ ਬੁਣਨਾ ਉਹ ਨਹੀਂ ਦੱਸਣਾ। ਅਗਰ ਤੁਹਾਨੂੰ ਦੱਸਤਾ ਤਾਂ ਤੁਹਾਨੂੰ ਪਹਿਲੇ ਪਤਾ ਚੱਲ ਜਾਣਾ। ਤੇ ਬਸ ਆਹੀ ਲਿਆਂਦੀ ਆ ਹਨਾ, ਆ ਜਿਹੜਾ ਜੀਜਾ ਜੀ ਦਾ ਸਵੈਟਰ ਬੁਣਨੇ ਆ, ਆਹ ਉਹਦੇ ਗੋਲੇ ਆ।
ਹੂੰ ਹੂੰ।
ਇਹ ਕਿੰਨੇ ਰੁਪਏ ਦਿੱਤੀ ਸੀ ਉਹਨਾਂ, ਦੱਸ ਦਿੰਦੇ ਗਾਇਜ਼ ਨੂੰ।
90 ਰੁਪਏ ਦਾ ਗੋਲਾ ਆਹ ਉਹ ਹੈ ਜ਼ਿਆਦਾ ਮਹਿੰਗਾ।
ਅੱਛਾ, 90 ਰੁਪਏ ਦੇ ਗੋਲਾ। ਕਿਹੜੀ? ਅੱਛਾ, ਮੇਰੇ ਜੀਜਾ ਜੀ ਦਾ ਘੱਟ।
ਹੂੰ।
ਆਹ ਅਤਿਆਚਾਰ ਹੈ, ਗੱਲ ਗਲਤ ਹੈ ਇਹ। ਕਿਉਂ ਮਹਿੰਗਾ, ਸਸਤਾ ਕਿਉਂ ਲਿਆ, ਆਹ ਕਿਉਂ ਨਹੀਂ ਲਿਆ ਤੁਸੀਂ?
ਉਹ ਲੇਡੀਜ਼ ਦੇ ਕਾਰਡੀਗਨ ਮਹਿੰਗੇ ਹੀ ਹੁੰਦੇ ਆ।
ਅੱਛਾ ਚੱਲ ਫੇਰ ਠੀਕ ਆ।
ਬਈ ਅਸੀਂ ਨਾ ਲੜ ਪੈਂਦੇ, ਮੈਂ ਹੋਰ ਰਿੰਮੀ, ਹਨਾ। ਤੇ ਦੇਖੋ ਜੀ, ਓਸਵਾਲ ਦੀ ਹੈ ਸਾਰੀ, ਹਨਾ।
ਹੂੰ।
ਓਸਵਾਲ ਦੀ ਉਹਨਾਂ 90 ਰੁਪਏ ਦਾ ਗੋਲਾ। ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਅੰਬਾਲਾ ਦੀ ਮਾਰਕੀਟ ਸਿੱਧੇ ਆਓ ਤੇ ਸਿੱਧੇ ਲੈ ਕੇ ਜਾਓ, ਮੈਨੂੰ ਵਿੱਚ ਨਹੀਂ ਪਾਉਣਾ ਹੈਗਾ। ਮੈਂ ਇਹਨਾਂ ਚੀਜ਼ਾਂ ਤੋਂ ਦੋਸਤੋ ਅੱਕੀ ਪਈ ਆ ਵੀ ਜਿਹੜੇ ਵੀ ਰਿਸ਼ਤੇਦਾਰ ਬੇਨਤੀ ਕਰਦੀ ਆ ਹੈ ਵੀ ਆਪਣੀ ਸ਼ਾਪਿੰਗ ਜੀ ਆਪ ਕਰਿਆ ਕਰੋ, ਵਿੱਚ ਸਾਨੂੰ ਨਾ ਬਿਲਕੁਲ ਵੀ ਲਿਆ ਕਰੋ। ਆਪਾਂ ਤਾਂ ਅੱਕ ਗਏ, ਥੱਕ ਗਏ ਬਹੁਤ, ਹਨਾ। ਤੋ ਜਿਹੜੇ ਆਪਣੇ ਦੀਦੀ ਆ, ਉਹ ਆਪਣੇ ਰਿਸ਼ਤੇਦਾਰ ਨਹੀਂ ਨਾ ਹੈਗੇ, ਇਹ ਗੱਲ ਸਮਝ ਲਿਆ ਕਰੋ, ਠੀਕ ਹੈ ਜੀ। ਇਹ ਆਪਣੇ ਭੈਣ ਭਾਈਆਂ ਲਈ ਤਾਂ ਅਸੀਂ ਹਮੇਸ਼ਾ ਖੜੇ ਆ, ਅੱਧੀ ਰਾਤ ਨੂੰ ਵੀ ਖੜੇ ਆ, ਹਨਾ ਭੈਣੇ? ਇਹ ਵੀ ਗੱਲਾਂ ਹੁੰਦੀਆਂ, ਤੁਹਾਨੂੰ ਨਹੀਂ ਸਮਝ ਆਉਣੀ। ਤੇ ਹੁਣ ਦੀਦੀ ਮੰਗ ਰਹੀ ਹੈ ਚਾਹ, ਕਿਆ ਕਰਾਂ, ਹਨਾ?
ਅੱਜ ਕੱਲ ਦੁੱਧ ਪ੍ਰਗਟ ਕਰਨ ਲਈ ਵੀ ਕੁਛ ਚਾਹੀਦਾ, ਪੈਕਟ ਲਿਆ ਖਰੀਦ ਕੇ ਜਾ।
ਸੁੱਕਾ ਦੁੱਧ ਵੀ ਰੱਖਣਾ ਚਾਹੀਦਾ, ਹਨਾ।
ਹੂੰ।
ਸੋ ਦੋਸਤੋ, ਇੱਕ ਦੀਦੀ ਇੱਕ ਸੂਟ ਲੈ ਕੇ ਆਈ, ਉਹ ਵੀ ਦਿਖਾ ਦਿੰਦੀ ਆ, ਹਨਾ।
ਓਹੋ, ਗੁਪਤ ਹੁੰਦਾ ਦਾਨ ਤਾਂ।
ਦੀਦੀ ਕਹਿੰਦੀ ਦੱਸਣਾ ਨਹੀਂ, ਚਲੋ ਇਸ ਬਾਰੇ ਨਹੀਂ ਦੱਸਣਾ। ਤੇ ਹੁਣ ਮੈਂ ਐਂ ਕਰਦੀ ਆ, ਤੁਹਾਨੂੰ ਜਰਾ ਬਾਹਰ ਦਾ ਬਾਰਿਸ਼ ਦਾ ਦ੍ਰਿਸ਼ ਥੋੜਾ ਦਿਖਾ ਦਿੰਦੀ ਆ, ਬਾਹਰ ਕਿੱਦਾਂ ਮੈਂ ਕੀ ਕੰਮ ਕਰਨਾ। ਕੁਛ ਕੋਈ ਕੰਮ ਨਹੀਂ ਬਸ ਹਲੇ ਕੀਤਾ ਹੈ ਤਾਂ ਬਸ ਚਾਹ ਵਗੈਰਾ ਪੀਤੀ, ਥੋੜਾ ਐਕਸਰਸਾਈਜ਼ ਕੀਤੀ ਆ ਤੇ ਗੱਪਾਂ ਸ਼ੱਪਾਂ ਮਾਰੀਆਂ। ਬਸ ਹੁਣ ਮਾਰਨਿੰਗ ਦਾ ਟਾਈਮ ਆ, 10:30 ਹੋ ਗਏ, ਹਨਾ। ਤੇ ਰੋਟੀ ਵਗੈਰਾ ਖਾਂਦੇ ਆ ਤੇ ਬਾਅਦ ਫਿਰ ਭਾਂਡੇ ਧੋਨੇ ਆ। ਪਹਿਲਾਂ ਮੈਂ ਤੁਹਾਨੂੰ ਬਾਹਰ ਵਿਹੜੇ ਦਾ ਦ੍ਰਿਸ਼ ਦਿਖਾ ਦਿੰਦੀ ਆ, ਆਓ ਜੀ, ਫੋਲੋ ਮੀ। ਸੋ ਦੋਸਤੋ, ਬਾਰਿਸ਼ ਦਾ ਦੇਖੋ ਮੌਸਮ ਠੰਡਾ ਠੰਡਾ ਹੈ ਤੇ ਜਿਹੜਾ ਮੇਰਾ ਆਹ ਰੈਕ ਆ, ਇਹ ਵੀ ਗਿਰ ਗਿਆ। ਸੋ ਦੋਸਤੋ, ਬਾਰਿਸ਼ ਦਾ ਮੌਸਮ, ਬਾਰਿਸ਼ ਹਲਕੀ ਹਲਕੀ ਹੈ ਔਰ ਓ ਮਾਈ ਗॉड, ਦੇਖੋ ਜਿਹੜਾ ਸਟੈਂਡ ਹੈ ਇਹ ਵੀ ਨਹੀਂ ਖੜ ਰਿਹਾ ਤੇ ਹਵਾ ਵੀ ਬਹੁਤ ਠੰਡੀ ਚੱਲ ਰਹੀ ਹੈ। ਵਲੌਗ ਬਣਾਉਣ ਲਈ ਬਾਹਰ ਆ ਰਿਹਾ। ਤੇ ਕੱਲ ਮੌਸਮ ਸੀ ਜਿਹੜਾ ਆਪਣਾ ਧੁੱਪ ਵਾਲਾ ਮੌਸਮ ਸੀ, ਇਸ ਕਰਕੇ ਪਤਾ ਨਹੀਂ ਸੀ ਵੀ ਬਾਰਿਸ਼ ਆਉਣੀ। ਵੈਸੇ ਦੱਸਿਆ ਤਾਂ ਹੋਇਆ ਸੀ ਵੀ ਬਾਰਿਸ਼ ਆਉਣੀ ਆ। ਤੇ ਦੇਖੋ ਦੋਸਤੋ, ਇਹ ਮੇਰਾ ਗਿਰ ਗਿਆ। ਆ ਦੇਖੋ, ਇਹ ਮੇਰਾ ਸਟੈਂਡ ਗਿਰ ਗਿਆ, ਉਹ ਮੇਰੀ ਕੈਪ ਵੀ ਭਿੱਜ ਗਈ ਤੇ ਉਹ ਦੇਖੋ ਗੰਦ ਜਿਹਾ ਵੀ ਬਹੁਤ ਪੈ ਗਿਆ, ਕਿਉਂਕਿ ਹਵਾ ਗਾਇਸ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਆ। ਬਾਰਿਸ਼ ਨੂੰ 2-3 ਘੰਟੇ ਹੋ ਗਏ ਪੈਂਦੇ ਨੂੰ। ਔਰ ਮੇਰਾ ਜਿਹੜਾ ਇਹ ਮੰਜਾ ਜਿੱਥੇ ਆਪਾਂ ਧੁੱਪ ਸੇਕਦੇ ਆ ਬੈਠ ਕੇ ਇੱਥੇ ਡੇਲੀ, ਤੇ ਇਹ ਵੀ ਭਿੱਜ ਚੁੱਕਿਆ। ਓ ਮਾਈ ਗॉड, ਕਿੰਨਾ ਔਖਾ ਕੰਮ ਆ ਵੀਡੀਓ ਬਣਾਉਣਾ ਹੈ। ਤੇ ਫਟਾਫਟ ਮੈਂ ਤੁਹਾਨੂੰ ਉਹ ਵੀ ਦਿਖਾ ਦਵਾਂ। ਤੇ ਉਹ ਮੇਰਾ ਸਵੈਟਰ ਵੀ ਗਿਰ ਗਿਆ, ਕੁਰਸੀਆਂ ਵੀ ਖੜੀਆਂ ਤੇ ਵੀ ਚੱਲਦੇ ਆ। ਠੰਡ ਹੋਏ ਥੋੜਾ ਜਿਹਾ ਬਾਹਰ ਜਾ ਤੁਹਾਨੂੰ ਦਿਖਾ ਦਿੰਦੀ ਆ ਪਾਣੀ ਦਾ, ਹਨਾ। ਫਿਰ ਆਪਾਂ ਅੰਦਰ ਚੱਲਦੇ ਆ। ਤੇ ਆਹ ਗਮਲਿਆਂ ਨੂੰ ਵੀ ਸੋਹਣਾ ਪਾਣੀ ਆ ਚੁੱਕਿਆ। ਬਸ ਹਰ ਇੱਕ ਚੀਜ਼ ਨਾ ਦੋਸਤੋ ਰਾਹ ਸਿਰ ਦੀ ਚਾਹੀਦੀ ਆ। ਮੀਂਹ, ਬਾਰਿਸ਼, ਗਰਮੀ, ਠੰਡ ਤੇ ਓਵਰ ਹੋ ਜਾਵੇ ਤਾਂ ਸਾਨੂੰ ਬਹੁਤ ਪ੍ਰੋਬਲਮ ਆ ਜਾਂਦੀ ਆ। ਤੇ ਹਰੇਕ ਮੌਸਮ ਵੀ ਸਾਨੂੰ ਵਧੀਆ। ਬਾਰਿਸ਼ ਵਾਲਾ ਮੌਸਮ ਦਿਖਾ ਦੇਵਾਂ, ਹਨਾ। ਤੇ ਬਾਰਿਸ਼ ਪਹਿਲਾਂ ਘੱਟ ਸੀ, ਥੋੜੀ ਜ਼ਿਆਦਾ ਹੋਣ ਲੱਗ ਗਈ। ਮੈਂ ਕਿਹਾ ਸ਼ੂਟਿੰਗ ਕਰ ਕਰਦੀ ਹਾਂ। ਬਾਹਰ ਸਾਡੇ ਨਾ ਬਹੁਤ ਬੁਰਾ ਹਾਲ ਹੋ ਜਾਂਦਾ। ਰੀਸਾਂ ਤਾਂ ਕਰਦੇ ਆ ਬਾਹਰਲੇ ਕੰਟਰੀਆਂ ਦੀਆਂ ਵੀ, ਹਾਂ, ਜਿਹੜੀਆਂ ਨਾਲੀਆਂ ਵਗੈਰਾ ਉਹ ਬੰਦ ਕਰਤੀਆਂ, ਪਰ ਸਫਾਈ ਦਾ ਕੰਮ ਹੁੰਦਾ ਨਹੀਂ। ਇਸ ਕਰਕੇ ਸਾਰੇ ਆ ਜਿਹੜੇ ਸਫਾਈ ਦਾ ਕੰਮ ਬਿਲਕੁਲ ਨਹੀਂ ਹੁੰਦਾ। ਥੋੜਾ ਆਪਾਂ ਤੁਹਾਨੂੰ ਬਾਹਰ ਦਾ ਦ੍ਰਿਸ਼ ਦਿਖਾ ਦਿੰਦੇ, ਦੇਖੋ। ਓਹ ਹੋ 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 ਹੋ, ਵੀ ਇੰਨੀ ਹਵਾ ਇੰਨੀ ਜ਼ਿਆਦਾ ਚੱਲ ਰਹੀ ਹੈ ਨਾ, ਤਾਰਾਂ ਤੂਰਾਂ ਬਹੁਤ ਜ਼ਿਆਦਾ ਹਿੱਲ ਰਹੀਆਂ ਤੇ ਪਾਣੀ ਏਦਾਂ ਸਾਡੇ ਭਰ ਜਾਂਦਾ। ਬਾਕੀ ਅੱਜ ਸਾਰੇ ਆਪਣਾ ਅੰਦਰ ਬੈਠੇ ਆ, ਮੈਂ ਵੀ ਅੰਦਰ ਹੀ ਬੈਠੀ ਸੀ, ਮੈਂ ਵੀ ਥੋੜਾ ਸ਼ੂਟਿੰਗ ਹੀ ਕਰਨ ਆਈ ਆ। ਤੇ ਕੰਮਕਾਰ ਅੱਜ ਸਾਰਿਆਂ ਦੇ ਤੁਹਾਨੂੰ ਪਤਾ ਇਦਾਂ ਦੇ ਹੀ ਆ। ਔਰ ਤੇ ਠੰਡ ਬਹੁਤ, ਠੰਡ ਬਹੁਤ ਆ। ਬਸ ਹੁਣ ਜਾ ਕੇ ਅੰਦਰ ਕੰਮ ਕਰੀਏ, ਭਾਂਡੇ ਭੁੰਡੇ ਧੋਈਏ, ਰੋਟੀ ਨਾ ਪਹਿਲਾਂ ਰੋਟੀ ਖਾਂਦੇ ਹਾਂ, ਦੀਦੀ ਨੂੰ ਖਿਲਾਉਂਦੀ ਹਾਂ ਤੇ ਉਸ ਤੋਂ ਬਾਅਦ ਫਿਰ ਆਪਣਾ ਕੰਮ ਕਰੀਏ। ਵਲੋਗ ਦਾ ਨਾ ਆਪਾਂ ਐਂਡ ਇੱਥੇ ਕਰ ਦਿੰਦੇ ਹਾਂ। ਠੰਡ ਬਹੁਤ, ਠੰਡ। ਬਾਰਿਸ਼ 'ਚ ਵਿਆਹ ਹੋ ਰਿਹਾ ਕਿਸੇ ਦਾ, ਢੋਲ ਵੱਜ ਰਿਹਾ।
ਚੰਗੀਆਂ ਤਾਂ ਕੜਛੀਆਂ ਸੁੱਕੀਆਂ ਹੋਣਗੀਆਂ।
ਹੋਰ ਕੀ। ਤੇ ਚਲੋ ਠੀਕ ਹੈ ਦੋਸਤੋ, ਤੇ ਭਿੱਜਿਆ ਹੀ ਮੈਂ, ਹੁਣ ਚੇਂਜ ਕਰ ਲਵਾਂ। ਬਾਰਿਸ਼ ਦੀ ਵਜ੍ਹਾ ਨਾਲ ਨਹੀਂ ਭਿੱਜੀ ਮੈਂ, ਮੈਂ ਵਲੋਗ ਦੀ ਵਜ੍ਹਾ ਨਾਲ ਭਿੱਜੀ ਆ। ਤੇ ਹੁਣ ਮੈਨੂੰ ਕੱਪੜੇ ਚੇਂਜ ਕਰਕੇ ਤੇ ਮੈਨੂੰ ਹੁਣ ਆਪਣਾ ਕੰਮ ਕਾਰ ਕਰ ਲਈਏ, ਵਲੋਗ the and ਕਰਦੇ ਆ। ਤੇ ਅੱਜ ਦਾ ਵਲੋਗ ਇੰਨਾ ਕੁ ਹੀ ਸੀ, ਬਸ ਇੰਨਾ ਕੁ ਹੀ ਬਹੁਤ ਹੁੰਦਾ। ਇੰਨਾ ਜੇ ਜ਼ਿਆਦਾ ਬਣਾਉਂਦੀ ਤਾਂ ਮੈਂ ਬਿਮਾਰ ਵੀ ਹੋ ਸਕਦੀ ਹਾਂ। ਦੇਖੋ ਠੰਡ ਬਹੁਤ ਲੱਗ ਰਹੀ ਹੈ। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਨੈਕਸਟ ਵਲੋਗ 'ਚ।